Canada 'ਚ ਭਾਰਤੀ ਮਹਿਲਾ ਨੇ ਭਾਰਤੀਆਂ ਨੂੰ ਹੀ ਕਿਹਾ ਗੰਦਾ, ਕਹਿੰਦੀ Canada 'ਚ ਆ ਪਾਇਆ ਹੋਇਆ ਗੰਦ, ਪੰਜਾਬੀਆਂ ਤੇ ਸਾਧਿਆ ਨਿਸ਼ਾਨਾ। Canada ਪੰਜਾਬੀ ਭਾਰਤੀ, ਖਾਸ ਕਰਕੇ ਪੰਜਾਬੀ ਜੇਕਰ ਗੱਲ ਕਰੋ ਤਾਂ Canada ਦੇ ਵਿੱਚ ਜਾਣਾ ਬਾਕੀ ਦੇਸ਼ਾਂ ਦੇ ਨਾਲੋਂ ਸਭ ਤੋਂ ਜ਼ਿਆਦਾ ਪਸੰਦ ਕਰਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਭਾਰਤੀ ਤੇ ਪੰਜਾਬੀ Canada ਦੇ ਵਿੱਚ ਨੇ। ਤਾਂ ਅੱਜ ਕੱਲ੍ਹ ਬੜੇ ਮੁੱਦੇ ਜੋ ਨੇ ਭਾਰਤੀਆਂ ਨੂੰ ਲੈ ਕੇ Canada ਦੇ ਵਿੱਚ ਚੱਕੇ ਜਾ ਰਹੇ ਨੇ, ਭਾਵੇਂ PR ਦਾ ਹੋਵੇ, ਭਾਵੇਂ ਸਟੱਡੀ ਵੀਜ਼ਾ ਦਾ ਹੋਵੇ, ਭਾਵੇਂ ਫੀਸਾਂ ਵਧਾਉਣ ਦਾ ਹੋਵੇ। ਤਾਂ ਹੁਣ ਇੱਕ ਪੋਸਟ ਇੱਕ ਕੁੜੀ ਦੇ ਵੱਲੋਂ ਪਾਈ ਜਾਂਦੀ ਹੈ ਜਿਸ ਦੇ ਵਿੱਚ ਉਹ ਕੁੜੀ ਆਪ ਭਾਰਤੀ ਹੈ, ਭਾਰਤੀ ਮਹਿਲਾ ਮੇਘਾ ਨਾਮ ਹੈ ਉਸਦਾ। ਤਾਂ ਉਸਨੇ ਇੱਕ ਪੋਸਟ ਪਾ ਦਿੱਤੀ ਹੈ ਜਿਸ ਦੇ ਵਿੱਚ ਭਾਰਤੀਆਂ ਨੂੰ ਹੀ ਗੰਦਾ ਕਹਿ ਦਿੱਤਾ। ਸਾਫ਼ ਕਹਿੰਦੀ ਹੈ ਕਿ ਮੈਂ ਤੇ ਮੇਰਾ ਪਰਿਵਾਰ ਉਹਨਾਂ ਭਾਰਤੀਆਂ ਤੋਂ ਬਹੁਤ ਨਫ਼ਰਤ ਕਰਦੇ ਹਾਂ ਵੀ ਜਿਹੜੇ ਆਪਣਾ ਦੇਸ਼ ਛੱਡ ਕੇ Canada ਦੇ ਵਿੱਚ ਆਏ ਹੋਏ ਨੇ। ਤਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਇਹ ਵੀ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਇਹ ਇੱਥੇ ਆ ਕੇ ਬਹੁਤ ਕੁਝ ਜੋ ਨੇ ਫਾਲਤੂ ਕਰ ਰਹੇ ਨੇ, ਫਾਲਤੂ ਬੋਲ ਰਹੇ ਨੇ। ਤਾਂ ਇਸ ਵਿਚਾਲੇ ਇੱਕ ਪਾਸੇ ਜਿੱਥੇ ਰਹਿਣ ਦੀ ਦਿੱਕਤ ਹੈ Canada ਦੇ ਵਿੱਚ, ਲੋਕਾਂ ਨੂੰ ਘਰ ਨਹੀਂ ਮਿਲ ਰਹੇ, ਤਾਂ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਇਹ ਜੋ ਪੋਸਟ ਪਾਈ ਗਈ ਹੈ ਤਾਂ ਲੋਕ ਜੋ ਨੇ ਰੱਜ ਕੇ ਇਸ ਬੀਬੀ ਦੀ ਗੱਲ ਕਰ ਲਓ, ਇਸ ਮੇਘਾ ਨੂੰ ਹੀ ਕਾਫੀ ਜ਼ਿਆਦਾ ਬੋਲ ਰਹੇ ਨੇ, ਕਮੈਂਟ ਵੀ ਕੀਤੇ ਜਾ ਰਹੇ ਨੇ, ਰਿਐਕਸ਼ਨਸ ਵੀ ਆ ਰਹੇ ਨੇ। ਸੋ ਕੀ ਕਹਿਣਾ ਇਸ ਦਾ, ਕੀ ਕੁਝ ਹੋ ਰਿਹਾ Canada ਦੇ ਵਿੱਚ, ਲੋਕਾਂ ਦਾ ਕੀ ਕਹਿਣਾ, ਆਓ ਜਾਣਦੇ। Canada ਦੇ ਵਿੱਚ ਬੀਤੇ ਕੁਝ ਸਮੇਂ ਤੋਂ ਬੇਰੋਜ਼ਗਾਰੀ ਅਤੇ ਘਰਾਂ ਦੀ ਕਮੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਇਸ ਸੰਕਟ ਦੇ ਲਈ ਇੱਕ ਵੱਡਾ ਵਰਗ ਭਾਰਤੀ ਲੋਕਾਂ ਤੇ ਉਂਗਲੀ ਚੱਕ ਰਿਹਾ। ਇਸ ਦੀ ਵਜ੍ਹਾ ਇਹ ਹੈ ਕਿ Canada ਦੇ ਵਿੱਚ ਵਿਦੇਸ਼ੀਆਂ ਦਾ ਇੱਕ ਵੱਡਾ ਹਿੱਸਾ ਭਾਰਤ ਦੇ ਲੋਕਾਂ ਦਾ ਹੈ। ਵਿਦੇਸ਼ੀਆਂ ਦੀ ਸੰਖਿਆ ਘਟਾਉਣ ਨੂੰ ਹਾਲ ਦੇ ਸਮੇਂ ਦੇ ਵਿੱਚ Canada ਸਰਕਾਰ ਨੇ ਕੁਝ ਨਿਯਮ ਵੀ ਬਦਲੇ ਨੇ। ਇਸ ਸਾਰੇ ਦੇ ਵਿਚਾਲੇ ਮੇਘਾ ਨਾਮ ਦੇ ਇੱਕ ਸੋਸ਼ਲ ਮੀਡੀਆ ਯੂਜ਼ਰ ਨੇ Canada ਦੇ ਵਿੱਚ ਭਾਰਤੀ ਪ੍ਰਵਾਸੀਆਂ ਦੇ ਬਾਰੇ ਦੇ ਵਿੱਚ ਆਪਣੇ ਗਲਤ ਵਿਚਾਰ ਰੱਖੇ ਨੇ। ਐਕਸ ਤੇ ਕੀਤੀ ਗਈ ਉਹਨਾਂ ਦੀ ਪੋਸਟ ਦੀ ਕਾਫੀ ਚਰਚਾ ਹੈ। ਲੱਖਾਂ ਲੋਕ ਉਸ ਦੀ ਪੋਸਟ ਦੇਖ ਚੁੱਕੇ ਨੇ ਤੇ ਵੱਡੀ ਤਾਦਾਦ ਦੇ ਵਿੱਚ ਕਮੈਂਟ ਕਰਕੇ ਇਸ ਤੇ ਆਪਣੇ ਵਿਚਾਰ ਦੇ ਰਹੇ ਨੇ। ਮੇਘਾ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਕਿ ਮੇਰੇ ਮਾਤਾ-ਪਿਤਾ ਅਤੇ ਪੂਰਾ ਪਰਿਵਾਰ Canada ਦੇ ਵਿੱਚ ਰਹਿਣ ਵਾਲੇ ਭਾਰਤੀ ਪ੍ਰਵਾਸੀਆਂ ਤੋਂ ਨਫ਼ਰਤ ਕਰਦੇ ਨੇ। ਸ਼ਾਇਦ ਦੂਜੇ ਪ੍ਰਵਾਸੀਆਂ ਤੋਂ ਵੀ ਜ਼ਿਆਦਾ ਭਾਰਤੀਆਂ ਨੂੰ ਅਸੀਂ ਨਾਪਸੰਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡੀ ਮਾਨ ਮਰਿਆਦਾ ਨੂੰ, ਸਾਡੀ ਰੈਪੂਟੇਸ਼ਨ ਨੂੰ ਨੁਕਸਾਨ ਪਹੁੰਚਾ ਦਿੱਤਾ। ਹਾਲਾਂਕਿ ਪੜ੍ਹੇ ਲਿਖੇ ਭਾਰਤੀ ਪ੍ਰਵਾਸੀ ਸ਼ਿਸ਼ਟਾਚਾਰ, ਅੰਗਰੇਜ਼ੀ ਸਹੀ ਤਰੀਕੇ ਦੇ ਨਾਲ ਬੋਲਣਾ ਤੇ ਸਹੀ ਤਰੀਕੇ ਦੇ ਨਾਲ ਰਹਿਣਾ, ਵਰਤਾਵ ਕਰਨਾ ਉਹਨਾਂ ਦੇ ਲਈ ਇਹ ਸਾਰਾ ਕੁਝ ਉਹਨਾਂ ਨੂੰ ਨਹੀਂ ਆਉਂਦਾ। ਪਰ ਇਹਨਾਂ ਦਾ ਇੱਕ ਵੱਡਾ ਵਰਗ ਜਿਹਾ ਜੋ ਨਾ ਮਹਿਲਾਵਾਂ ਦੇ ਨਾਲ ਚੰਗਾ ਵਿਵਹਾਰ ਕਰਦਾ ਅਤੇ ਨਾ ਹੀ ਚੰਗੇ ਸ਼ਹਿਰੀ ਵਾਂਗੂ ਰਹਿਣਾ ਜਾਣਦੇ ਨੇ। ਮੇਘਾ ਨੇ ਆਪਣੀ ਪੋਸਟ ਦੇ ਵਿੱਚ ਅੱਗੇ ਲਿਖਿਆ, ਅਪ੍ਰਵਾਸੀਆਂ ਦੇ ਵਿੱਚੋਂ ਇੱਕ ਵੱਡੀ ਤਾਦਾਦ ਅਜਿਹੇ ਲੋਕਾਂ ਦੀ ਵੀ ਹੈ ਜੋ ਸਮੁੰਦਰ ਤੱਟਾਂ ਤੇ ਗੰਦਗੀ ਫੈਲਾਉਂਦੇ ਨੇ, ਜੋ ਮਹਿਲਾਵਾਂ ਨੂੰ ਗਲਤ ਤਰੀਕੇ ਦੇ ਨਾਲ ਛੂੰਹਦੇ ਨੇ।
ਇਹ ਨਵੇਂ ਪ੍ਰਵਾਸੀ ਪੜ੍ਹੇ ਲਿਖੇ ਵੀ ਨਹੀਂ ਹੈ ਅਤੇ ਇਹਨਾਂ ਨੂੰ ਨਾਗਰਿਕ ਕਰਤੱਵਿਆਂ ਦੀ ਕੋਈ ਸਮਝ ਨਹੀਂ ਹੈ ਅਤੇ ਨਾ ਹੀ ਉਹ ਸਿੱਖਣਾ ਚਾਹੁੰਦੇ ਨੇ। ਵਰਗ ਵਿਵਸਥਾ ਇੱਕ ਵਾਸਤਵਿਕ ਹੈ। ਇਹੀ ਕਾਰਨ ਹੈ ਕਿ Canada ਦੇ ਵਿੱਚ ਦੱਖਣਪੰਥੀ ਤਾਕਤਾਂ ਦੀ ਮਜ਼ਬੂਤੀ 80 ਅਤੇ 90 ਦੇ ਦਸ਼ਕ ਦੇ ਵਿੱਚ ਆਏ ਭਾਰਤੀ ਪ੍ਰਵਾਸੀਆਂ ਦੀ ਵਜ੍ਹਾ ਤੋਂ ਹੀ ਹੈ। ਸਿੱਧੇ ਤੌਰ ਤੇ ਨਿਸ਼ਾਨਾ ਸਾਧ ਦਿੱਤਾ ਗਿਆ। ਮੇਘਾ ਨਾਮ ਹੈ ਇਸ ਦਾ, ਆਪ ਭਾਰਤੀ ਮੂਲ ਦੀ ਇਹ ਕੁੜੀ ਹੈ ਤੇ ਇਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਜੋ ਹੈ ਕਹਿ ਲਓ ਜ਼ਹਿਰ ਉਗਲਿਆ ਜਾ ਰਿਹਾ ਭਾਰਤੀਆਂ ਦੇ ਲਈ, ਤਾਂ ਲੋਕਾਂ ਨੂੰ ਵੀ ਭੜਕਾਇਆ ਜਾ ਰਿਹਾ। ਹਾਲਾਂਕਿ ਸੋਸ਼ਲ ਮੀਡੀਆ ਤੇ ਇਸ ਦੀ ਇੱਕ ਨਵੀਂ ਬਹਿਸ ਛਿੜ ਗਈ ਹੈ, ਲੋਕ ਇਸ ਨੂੰ ਘੇਰ ਰਹੇ ਨੇ, ਇਸ ਤੇ ਕਮੈਂਟ ਆ ਰਹੇ ਨੇ ਇਸ ਦੀ ਪੋਸਟ ਤੇ। ਤੇ ਮੇਘਾ ਨੇ ਇਹ ਜੋ ਪੋਸਟ ਹੈ 20 ਤਰੀਕ ਨੂੰ ਸ਼ੇਅਰ ਕੀਤਾ, 2 ਦਿਨ ਦੇ ਵਿੱਚ ਵਿੱਚ ਇਸ ਨੂੰ 3 ਮਿਲੀਅਨ ਲੋਕ ਦੇਖ ਚੁੱਕੇ ਨੇ। ਇਸ ਤੇ ਹਜ਼ਾਰਾਂ ਲੋਕਾਂ ਨੇ ਕਮੈਂਟ ਕੀਤਾ। ਇੱਕ ਯੂਜ਼ਰ ਨੇ ਕਮੈਂਟ ਕਰਦੇ ਹੋਏ ਲਿਖਿਆ, ਆਵਰਜਨ ਪ੍ਰਣਾਲੀ ਦੇ ਵਿੱਚ ਅਜਿਹਾ ਕੋਈ ਬਦਲਾਵ ਆਇਆ ਕਿ ਉਹਨਾਂ ਨੇ ਅਸ਼ਿਕਸ਼ਿਤ ਪ੍ਰਵਾਸੀਆਂ ਨੂੰ ਅਨੁਮਤੀ ਦੇਣਾ ਸ਼ੁਰੂ ਕਰ ਦਿੱਤਾ। ਮੈਨੂੰ ਲੱਗਦਾ ਸੀ ਕਿ ਅਮਰੀਕਾ ਤੇ Canada ਦੀ ਜੋ ਇਮੀਗ੍ਰੇਸ਼ਨ ਹੈ ਚੰਗੀ ਕੁਸ਼ਲ ਹੈ। ਤਾਂ ਕੁਝ ਲੋਕ ਜੋ ਨੇ ਇਸ ਨੂੰ ਹੀ ਬੁਰਾ ਕਹਿ ਰਹੇ ਨੇ, ਕੁਝ ਲੋਕ ਜੋ ਨੇ ਪੰਜਾਬੀਆਂ ਨੂੰ, ਭਾਰਤੀਆਂ ਨੂੰ ਬੁਰਾ ਕਹਿ ਰਹੇ ਨੇ। ਸੋ ਆਪ ਭਾਰਤੀ ਹੋ ਕੇ ਅਜਿਹੇ ਤਰੀਕੇ ਦੇ ਨਾਲ ਪੋਸਟ ਪਾਉਣਾ ਅਤੇ ਆਪਣੇ ਹੀ ਮੂਲ ਦੇ ਲੋਕਾਂ ਨੂੰ ਮਾੜਾ ਕਹਿਣਾ ਕਿੱਥੋਂ ਤੱਕ ਚੰਗਾ? ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ।